ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਐਮਪੀ ਚੋਣ ਲੜਨ ਦਾ ਹੁਕਮ ਹੋਇਆ ਹੈ। ਸਿਰ ਮੱਥੇ, ਇਸ ਤੋਂ ਵੱਡਾ ਕੋਈ ਮਾਨ ਕਿਸੇ ਨੂੰ ਮਿਲ ਨਹੀਂ ਸਕਦਾ ਕਿ ਗੁਰੂ ਕੀ ਨਗਰੀ ਦਾ ਉਹ ਨੁਮਾਇੰਦਾ ਬਣ ਜੇ। ਜਿਹੜਾ ਗੁਰੂ ਘਰ ਦੇ ਨੁਕਸਾਨ ਹੋਏ ਆ ਪਿਛਲੇ ਸਮੇਂ 'ਚ, ਉਹ ਤੁਸੀਂ ਸਾਰੇ ਜਾਣੂ ਹੋ। ਜਿੱਥੇ 328 ਸਰੂਪ ਇੱਥੋਂ ਕੱਢੇ ਗਏ ਹੈਗੇ, ਉਹਨਾਂ ਦਾ ਕੋਈ ਵੀ ਵੇਰਵਾ ਹਜੇ ਆਇਆ ਨਹੀਂ ਹੈਗਾ। ਜਿਹੜਾ ਸਤਿੰਦਰਪਾਲ ਸਿੰਘ ਕੋਹਲੀ ਨੇ 10 ਕਰੋੜ ਰੁਪਈਆ ਗੁਰੂ ਘਰ ਦਾ ਖਾਧਾ ਹੈਗਾ, ਉਹ ਵਾਪਸ ਨਹੀਂ ਹੋਇਆ। ਉਹ ਪੈਸੇ ਹੁਣ ਵੀ ਇਹ ਇਲੈਕਸ਼ਨਾਂ 'ਚ ਉਰੇ ਬਰਸਾਏ ਜਾਣੇ ਹੈਗੇ ਆ। ਜਿਹੜੀ ਸਾਂਝ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਜਾ ਕੇ bjp ਨਾਲ ਪਾਈ ਹੈ, ਉਹ ਕਿਸੇ ਨਾ ਕਿਸੇ ਰੂਪ 'ਚ ਅੱਜ ਵੀ ਜਿਉਂਦੀ ਹੈ। ਇਹਨਾਂ ਦੇ ਕੈਂਡੀਡੇਟ ਵੀ ਇੱਕ ਦੂਜੇ ਹੈ, ਇਹਨਾਂ ਨੇ ਉਹੀ ਕੈਂਡੀਡੇਟ ਲਾ ਕੇ ਫਰੈਂਡਲੀ ਮੈਚ ਖੇਡ ਰਹੇ ਹੈਗੇ ਆ। ਔਰ ਜੇ ਮੁੜ ਕੇ ਆ ਜਿਹੜਾ ਹਿੰਦੂਤਵਾ ਮੁੱਖ ਰੱਖ ਕੇ ਗੁਰਸਿੱਖੀ ਦੇ ਉੱਤੇ ਆ ਕੇ ਬਸ ਰਹੇ ਆ, ਇਹ ਅੱਗੇ ਆ ਜੇ ਤਾਂ ਇਸ ਨਗਰੀ ਦਾ ਬਹੁਤ ਵੱਡਾ ਨੁਕਸਾਨ ਹੋਊਗਾ, ਸਿੱਖੀ ਦਾ ਨੁਕਸਾਨ ਹੋਊਗਾ, ਪੰਜਾਬ ਦਾ ਨੁਕਸਾਨ ਹੋਊਗਾ ਤੇ ਸਾਡੀ ਆਰਥਿਕਤਾ ਜਿਹੜੀ ਪਾਕਿਸਤਾਨ ਦੇ ਬਾਰਡਰ ਖੁੱਲ੍ਹਣ 'ਤੇ ਬੰਨੀ ਹੋਈ ਹੈ, ਉੱਥੇ ਇਹਨਾਂ ਨੇ ਲੜਾਈਆਂ ਜੰਗਾਂ ਪਾ ਕੇ ਸਾਨੂੰ ਹਮੇਸ਼ਾ ਜੰਗ ਦੇ ਭੈ 'ਚ ਉਰੇ ਸਾਡੀ ਆਰਥਿਕਤਾ ਖਤਮ ਕਰ ਦੇਣੀ ਹੈ। ਜਿਹੜਾ ਕੈਂਡੀਡੇਟਾਂ ਦਾ ਰੋਲ ਹੈਗਾ, ਉਹ ਸੁਧਰਨਾ ਸੁਧਾਰਨਾ ਇਹ ਹੈਗਾ। ਸੋ ਜੇ ਉਹ ਵਿਅਕਤੀ ਆਪਣੇ ਆਪ ਨੂੰ ਸੰਭਾਲ ਕੇ, ਆਪਣਾ ਦੇਖ ਕੇ ਹਿਸਾਬ ਕਿਤਾਬ ਅੱਗੇ ਤੁਰਨ ਨੂੰ ਤਿਆਰ ਹੈ। ਕਈ ਵਾਰੀ ਜਿਹੜੀਆਂ ਜਿਵੇਂ ਲੱਖਾ ਸਿਧਾਣਾ ਆਦਿ ਹੈਗੇ ਆ, ਸੋ ਮੈਂ ਸਮਝਦਾ ਹੈਗਾ ਇਹ ਵਿਅਕਤੀ ਨੂੰ ਦੇਖ ਕੇ, ਉਹਦੇ ਗੁਣ ਦੇਖ ਕੇ ਆਪਾਂ ਨੂੰ ਕਹਿਣਾ ਪੈਣਾ ਹੈਗਾ।
ਹੁਣ ਤੱਕ ਤੁਹਾਡੇ ਵੱਲੋਂ ਕਿੰਨੇ ਉਮੀਦਵਾਰ ਉਤਾਰ ਚੁੱਕੇ ਨੇ?
ਹੁਣ ਤਾਈਂ ਸਾਡੇ 8 ਉਮੀਦਵਾਰ ਹੋ ਲਏ, 8 ਤੇ 2, 2, 9 ਤੇ 2 ਹਰਿਆਣੇ 'ਚ। ਜਦ ਕੋਈ ਸਟੇਟ ਕਿਸੇ ਧਰਮ ਨੂੰ ਖਤਮ ਕਰਨਾ ਚਾਹੁੰਦਾ ਹੈ, ਉਹਦੀ ਐਡਮਿਨਿਸਟ੍ਰੇਸ਼ਨ ਨੂੰ ਖਤਮ ਕਰਦਾ ਹੈਗਾ। ਜਿਹੜਾ 2011 ਤੋਂ ਬਾਅਦ 16 'ਚ ਚੋਣ ਹੋਇਆ ਸੀ, ਉਹ ਭੰਗ ਕਰਤਾ, 21 'ਚ ਭੰਗ ਕਰਤਾ। ਹੁਣ ਆਹ ਤੀਜੀ ਟਰਮ ਦੇ ਉੱਤੇ ਉਹ ਪੁਰਾਣੇ ਪਾਪੀ ਬੈਠੇ ਆ, ਜਿਨ੍ਹਾਂ ਨੇ ਗੁਰੂ ਘਰਾਂ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਗੰਦੀਆਂ ਨਾਲੀਆਂ 'ਚ ਰੁਲਦੇ ਹੋਏ, ਅੱਗ ਲੱਗੀ ਹੋਈ, ਹਰੇਕ ਤਰ੍ਹਾਂ ਦਾ ਅਪਮਾਨ ਹੋਇਆ। ਮਾਫੀਨਾਮੇ ਇਹਨਾਂ ਨੇ ਦੇਤੇ, ਉਹਨਾਂ ਨਾਲ ਸਮਝੌਤੇ ਕੀਤੇ ਹੋਏ ਹੈ। ਤੇ ਇਹ ਜਦ ਸੰਗਤ ਦੇਖਦੀ ਹੈ ਕਿ ਸਾਡੇ ਧਰਮ ਦਾ ਹਾਲ ਕੀ ਹੈ, ਉਹ ਆਪਣੇ ਆਪ ਉਤਸ਼ਾਹਿਤ ਘੱਟ ਹੋ ਜਾਂਦੀ ਹੈ। ਜਿਹੜਾ ਇਸ ਸਟੇਟ ਨੇ 1984 'ਚ ਸਾਡਾ ਕਤਲੇਆਮ ਕੀਤਾ, ਮਾਵਾਂ ਨੇ ਫੜ ਫੜ ਕੇ ਆਪਣੇ ਬੱਚਿਆਂ ਦੇ ਕੇਸ ਕਤਲ ਕੀਤੇ ਕਿ ਸਾਡੇ ਬੱਚੇ ਸਿੱਖ ਕਹਿ ਕੇ ਫੜੇ ਨਾ ਜਾਣ, ਮਾਰੇ ਨਾ ਜਾਣ। ਸੋ ਇਹ ਸਟੇਟ ਨੇ ਲਗਾਤਾਰ ਸਾਡੇ ਨੌਜਵਾਨ ਪੀੜ੍ਹੀ ਦੇ ਉੱਤੇ ਡਾਂਗ ਫੇਰ ਕੇ ਉਹਨਾਂ ਦਾ ਧਰਮ ਤਬਦੀਲ ਕੀਤਾ ਹੈ। ਜਸਵੰਤ ਸਿੰਘ ਖਾਲੜਾ ਨੇ ਉਰੇ ਦੱਸਿਆ ਕਿਵੇਂ ਸਿੱਖਾਂ ਦਾ ਘਾਣ ਤੇ ਕਤਲ ਹੋਇਆ ਹੈਗਾ। ਸੋ ਇਸ ਸਟੇਟ ਨੇ ਸਟੇਟ ਸਪਾਂਸਰਡ ਸਿੱਖ ਕਿਲਿੰਗ ਕਰਕੇ ਇਹ ਧਰਮ ਤਬਦੀਲ ਕੀਤੇ ਹੈ।
ਤਰਨਜੀਤ ਸਰ,
ਪੰਥਕ ਪਰਿਵਾਰ ਦੇ ਨੇ ਤਰਨਜੀਤ ਸਿੰਘ ਸੰਧੂ, ਤੇਜਾ ਸਿੰਘ ਸਮੁੰਦਰੀ, ਉਹਨਾਂ ਨੇ ਬੜੀ ਵੱਡੀ ਕੁਰਬਾਨੀ ਦਿੱਤੀ ਹੈ, ਉਹਨਾਂ ਵੱਲੋਂ bjp ਵੱਲੋਂ ਲੜ ਰਹੇ, ਉਹਦੇ ਬਾਰੇ?
ਤਰਨਜੀਤ ਸਿੰਘ ਸੰਧੂ ਜੋ ਕੰਮ ਕਰ ਰਹੇ ਹੈ, ਮੈਂ ਸਮਝਦਾ ਕਿ ਤੇਜਾ ਸਿੰਘ ਸਮੁੰਦਰੀ ਦੇ ਸਪੁੱਤ ਕਹਿਣ, ਪੋਤੇ ਕਹਿਣ ਲਾਇਕ ਨਹੀਂ ਮੈਂ ਸਮਝਦਾ ਹੈਗਾ। ਤੇਜਾ ਸਿੰਘ ਸਮੁੰਦਰੀ ਨੇ ਉਸ ਸਮੇਂ ਦੇ ਉੱਤੇ ਵਾਂਗਡੋਰ ਚੱਕੀ ਸੀਗੀ ਜਦ ਆਰਿਆ ਸਮਾਜ ਆਦਿ ਸਿੱਖਾਂ ਦਾ ਅਪਮਾਨ ਕਰਦੇ ਸੀ। ਵੱਖਰੀ ਧਿੜ ਸਿੰਘ ਸਭਾ ਲਹਿਰ ਬਣਾ ਕੇ ਉਹਨਾਂ ਨੇ ਚਲਾਈ ਸੀ, ਗੁਰਦੁਆਰੇ ਆਜ਼ਾਦ ਕੀਤੇ ਸੀਗੇ। ਔਰ ਉਸ ਸਮੇਂ ਜਥੇਦਾਰ ਝੱਬਰ ਨੇ ਨਨਕਾਣਾ ਸਾਹਿਬ 'ਚ ਗਾਂਧੀ ਨੂੰ ਸਪਸ਼ਟ ਕਹਿਤਾ ਸੀਗਾ ਕਿ ਜੇ ਭਾਰਤ ਦਾ ਰਾਜ ਆ ਜਾਂਦਾ, ਤੁਸੀਂ ਸਾਨੂੰ ਗੁਰਦੁਆਰੇ ਆਜ਼ਾਦ ਨਹੀਂ ਕਰਨ ਦੇਣੇ। ਹੁਣ ਤੁਸੀਂ ਹਾਲ ਦੇਖ ਸਕਦੇ ਹੋ ਜੋ bjp ਨੇ ਬਿਨਾਂ ਚੋਣ ਕੀਤੇ ਸਿੱਖਾਂ ਦਾ ਸਿੱਧਾ ਸ਼ਿਕਾਰ ਬਾਹਰਲੇ ਦੇਸ਼ਾਂ 'ਚ ਕਰ ਰਹੀ ਹੈ ਔਰ ਸਾਨੂੰ ਗੁਜਰਾਤ 'ਚੋਂ ਕੱਢਤਾ ਇਹਨਾਂ ਨੇ। ਇਹ ਇਹਨਾਂ ਦੇ ਬੰਦੇ ਕਹਿੰਦੇ ਆ ਗੁਰਦੁਆਰੇ ਢਾਣੇ ਹੈਗੇ ਆ। ਸੋ ਇਹ ਜਿਹੜਾ ਪੁੱਠੀ ਧਿਰ ਨਾਲ ਜਾ ਕੇ ਖੜ ਗਿਆ ਹੈਗਾ, ਮੈਂ ਸਮਝਦਾ ਕਿ ਬਹੁਤ ਮਾੜੀ ਇਹਦੀ ਸੋਚ ਹੈ।
ਹੁਣ ਤੁਸੀਂ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਹੋ, ਪੰਥਕ ਜਥੇਬੰਦੀਆਂ ਨੂੰ ਕੀ ਅਪੀਲ ਕਰੋਗੇ?
ਪੰਥਕ ਜਥੇਬੰਦੀਆਂ ਨੂੰ ਮੈਂ ਇਹ ਅਪੀਲ ਕਰੂੰਗਾ ਕਿ ਉੱਠੋ, ਬਥੇਰੇ ਸੌਂ ਲਏ, ਬਥੇਰਾ ਤੁਸੀਂ ਬਾਦਲਾਂ ਨਾਲ ਹੋਰ ਧਿਰਾਂ ਨਾਲ ਰਲੇਵਾਂ ਕਰ ਲਿਆ ਹੈਗਾ, ਸਭ ਦੇਖ ਲਿਆ ਹੈਗਾ। ਜਾ ਕੇ ਹੁਣ ਆਪਾਂ ਗੁਰੂ ਕੇ ਬਣ ਕੇ ਗੁਰੂ ਦੀ ਸੇਵਾ ਚਾਹੇ ਜਿੱਦਾਂ ਮਰਜ਼ੀ ਤੁਸੀਂ ਕਰਨੀ ਹੈ, ਮੈਨੂੰ ਨਹੀਂ ਕਰਨੀ, ਕਿਸੇ ਹੋਰ ਨਾਲ ਕਰਨੀ ਹੈ, ਪਰ ਗੁਰੂ ਨਾਲ ਜੁੜ ਕੇ ਆਪਾਂ ਹੁਣ ਇਕੱਠੇ ਹੋ ਕੇ ਕੰਮ ਕਰੀਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।